Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਇਸ ਅਪਡੇਟ ਦੇ ਵਿੱਚ ਅਸੀਂ sidhu ਦੇ ਨਵੇਂ ਆ ਰਹੇ ਗੀਤ ਬਾਰੇ ਗੱਲ ਕਰਾਂਗੇ ਕਿ ਕਿਵੇਂ ਦਾ ਗੀਤ ਹੋ ਸਕਦਾ ਹੈ, ਕੀ ਕੁਝ ਨਵਾਂ ਦੇਖਣ ਨੂੰ ਮਿਲ ਸਕਦਾ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਅਨਰਿਲੀਜ਼ਡ ਗੀਤ ਹੈ। ਜਿਵੇਂ sidhu ਦੇ ਪਹਿਲਾਂ ਗੀਤ ਲੀਕ ਹੋ ਜਾਂਦੇ ਸੀ, ਇਹ ਗੀਤ ਲੀਕ ਨਹੀਂ ਹੋਇਆ ਤੇ ਬਿਲਕੁਲ ਨਵਾਂ ਗੀਤ ਹੈ।
ਗਾਣਾ ਹੈ ਸ਼ੁਭਦੀਪ ਦਾ, ਕੰਪਲੀਟ ਗਾਣਾ ਹੈ ਤੇ ਉਹਨਾਂ ਨੇ ਆਪਣੀ ਆਵਾਜ਼ 'ਚ ਰਿਕਾਰਡ ਕੀਤਾ ਹੋਇਆ ਹੈ। ਪੂਰਾ ਫੁੱਲ ਗਾਣਾ ਜਿਹੜਾ ਹਾਲੇ ਤੱਕ ਲੀਕ ਨਹੀਂ ਹੋਇਆ ਕਦੇ ਵੀ।
ਅੱਗੇ ਤੁਹਾਨੂੰ ਦੱਸਦੇ ਹਾਂ ਕਿ ਇਸ ਗੀਤ ਦਾ ਪੋਸਟਰ ਸ਼ੇਅਰ ਕਰਕੇ ਟੀਮ ਨੇ ਦਾ ਕਿਡ ਅਤੇ ਨਵਕਰਨ ਬਰਾੜ ਨੂੰ ਮੈਂਸ਼ਨ ਕੀਤਾ। ਮਿਊਜ਼ਿਕ ਦਾ ਕਿਡ ਦਾ ਤੇ ਵੀਡੀਓ ਨਵਕਰਨ ਬਰਾੜ ਨੇ ਤਿਆਰ ਕੀਤਾ। ਹੁਣ ਮੇਰਾ ਮੰਨਣਾ ਇਹ ਹੈ ਕਿ ਇਸ ਗੀਤ ਦਾ ਵੀਡੀਓ AI ਰਾਹੀਂ ਤਿਆਰ ਕੀਤਾ ਗਿਆ ਹੋਣਾ, ਕਿਉਂਕਿ ਨਵਕਰਨ ਬਰਾੜ ਮਾਹਿਰ ਹੈ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ। ਪਹਿਲਾਂ ਵੀ ਨਵਕਰਨ ਬਰਾੜ ਨੇ sidhu ਦੇ ਗੀਤ ਚੋਰਨੀ ਤੇ ਮੇਰਾ ਨਾਂ ਦਾ ਵੀਡੀਓ ਤਿਆਰ ਕੀਤਾ ਸੀ। ਹੋ ਸਕਦਾ ਹੈ ਕਿ ਵਿਨੇ ਪ੍ਰਤਾਪ ਤੋਂ ਫੀਚਰਿੰਗ ਕਰਵਾਈ ਗਈ ਹੋਵੇ। ਬਾਕੀ ਇਸ ਤੋਂ ਇਲਾਵਾ ਇਸ ਗੀਤ ਦਾ ਕੁਝ ਹਿੱਸਾ ਹਵੇਲੀ 'ਚ ਲੋਹੜੀ ਵਾਲੇ ਦਿਨ ਵੀ ਸ਼ੂਟ ਕੀਤਾ ਗਿਆ, ਉਹ ਹਿੱਸਾ ਵੀ ਇਸ ਗਾਣੇ ਦਾ ਪਾਰਟ ਹੋ ਸਕਦਾ ਹੈ।
ਕਿ ਅੱਜ ਹੀ ਲੋਹੜੀ ਦੇ ਨਾਲ ਨਾਲ ਜਿਹੜਾ ਵੀਡੀਓ ਸ਼ੂਟ ਕਰ ਰਹੇ ਹਾਂ ਸਾਰੇ, ਤੇ ਮੇਰਾ ਖਿਆਲ ਹੈ ਜਨਵਰੀ 'ਚ ਤੁਹਾਨੂੰ ਅਸੀਂ ਗਾਣਾ, ਬਹੁਤ ਵੱਡਾ ਗਾਣਾ ਹੈ ਸ਼ੁਭਦੀਪ ਦਾ।
ਤੇ ਦੋਸਤੋ, ਖਬਰਾਂ ਇਹ ਵੀ ਆ ਰਹੀਆਂ ਨੇ ਕਿ sidhu moosewala ਦੇ ਛੋਟੇ ਭਰਾ ਨੇ ਵੀ ਇਸ ਗੀਤ ਦੇ ਵਿੱਚ ਫੀਚਰਿੰਗ ਕੀਤੀ ਹੈ। ਗਾਣੇ ਦੇ ਪੋਸਟਰ ਤੇ ਹਥਿਆਰ ਨਜ਼ਰ ਆ ਰਹੇ ਨੇ, ਤਾਂ ਹੋ ਸਕਦਾ ਹੈ ਕਿ ਗੀਤ ਤੜਕ ਫੜਕ ਵਾਲਾ ਹੋਵੇ। ਪਰ ਬਹਰਹਾਲ sidhu ਦੇ ਫੈਨਸ ਐਕਸਾਈਟਡ ਨਜ਼ਰ ਆ ਰਹੇ ਨੇ ਤੇ ਆਉਣ ਵਾਲੀ 23 ਜਨਵਰੀ ਨੂੰ ਗੀਤ ਰਿਲੀਜ਼ ਹੋ ਜਾਣਾ ਹੈ। ਹੋਰ ਅਪਡੇਟਸ ਦੇ ਲਈ ਜੁੜੇ ਰਹੋ Daily Punjab TV ਦੇ ਨਾਲ।